ਉਹ ਜਿਹੜਾ ਹੈਗਾ Ranveer Allahbadia ਸਰ, ਉਹਨੂੰ ਨੈਸ਼ਨਲ ਅਵਾਰਡ ਮਿਲਿਆ ਹੋਇਆ, ਯੂਥ ਆਈਕਨ ਅਵਾਰਡ, ਮਤਲਬ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਿੰਦੇ ਆ।
ਹੂੰ। ਜੀ ਜੀ। ਹੂੰ।
ਤੇ ਉਹ ਮਤਲਬ ਕਿ ਭਾਰਤੀ ਜਨਤਾ ਪਾਰਟੀ ਦਾ ਹੀ ਪ੍ਰਚਾਰ ਤੰਤਰ ਦਾ ਇੱਕ ਹਿੱਸਾ ਹੈ।
ਹੂੰ।
ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਦੇਖਣਾ ਹੋਵੇ ਨਾ, ਇੱਕ ਬੜੀ ਸੰਖੇਪ ਜਿਹੀ ਤੁਹਾਨੂੰ ਨਾ ਮੈਂ ਇਲਤਜ਼ਾ ਦੇ ਨਾਲ ਸੋਝੀ ਦੇ ਦਿੰਨਾ ਕਿ ਜਿਸ ਬੈਠਕ ਦੇ ਵਿੱਚ ਵੱਡੇ ਤੋਂ ਵੱਡੇ ਮੰਤਰੀ ਆ ਕੇ ਬਹਿ ਜਾਂਦੇ ਆ ਨਾ,
ਜੀ ਜੀ। ਹੂੰ। ਹੂੰ।
ਠੀਕ ਹੈ ਜੀ, ਚਾਹੇ ਉਹ ਪੋਡਕਾਸਟ ਹੈ ਚਾਹੇ ਸਟੂਡੀਓ ਹੈ, ਤਾਂ ਸਮਝ ਲਓ ਉੱਥੇ ਸੈਟਿੰਗ ਹੈ।
ਜੀ। ਹੂੰ।
ਕਿਉਂਕਿ ਜਿੱਥੇ ਪੱਤਰਕਾਰ ਦੇ ਸਵਾਲ ਡਾਂਗ ਵਰਗੇ ਹੋਣਗੇ ਨਾ, ਨੇੜੇ ਵੀ ਨਹੀਂ ਆਉਂਦੇ ਉੱਥੇ।
ਬਿਲਕੁਲ।
ਠੀਕ ਹੈ ਜੀ, ਉਹਦੀ ਟਾਈਮਲਾਈਨ ਤੇ ਚਲੇ ਜਾਓ ਸਰ, ਜੈ ਸ਼ੰਕਰ, ਗਡਕਰੀ, ਸਿਮਰਤੀ ਇਰਾਨੀ ਸਾਰੇ ਪੋਡਕਾਸਟ 'ਚ ਪਏ ਨੇ।
ਜੀ। ਹੂੰ। ਜੀ।
ਕੀ ਹੈ, ਸਮਝ ਗਏ ਕਿ ਉਹ ਪ੍ਰਚਾਰ ਤੰਤਰ ਦਾ ਹੀ ਇਹਨਾਂ ਦਾ ਹਿੱਸਾ ਹੈ।
ਇੱਕ ਤੋਂ ਇੱਕ। ਹੂੰ। ਜੀ ਜੀ।
ਦੂਜੀ ਗੱਲ ਆ ਜਿਹੜਾ ਰੈਨਾ ਵੈਨਾ ਵਾਲਾ ਸ਼ੋਅ ਹੈ, ਮੈਂ ਤੇ ਦੇਖੋ ਨਾ ਆਪਾਂ ਕਦੇ ਟੇਸਟ ਰੱਖਿਆ, ਮੈਂ ਤੇ ਜਿਹੜੀ ਆ ਫੌੜ ਕਿਸਮ ਦੀ ਕਮੇਡੀ ਹੈ ਨਾ, ਚਾਹੇ ਕੋਈ ਵੀ ਕਮੇਡੀਅਨ ਹੈ ਸਰ, ਚਾਹੇ ਕੋਈ ਪਾਕਿਸਤਾਨੀ ਹੈ ਚਾਹੇ ਕੋਈ ਇੰਡੀਅਨ, ਆਪਾਂ ਨਹੀਂ ਲਾਈਕ ਕਰਦੇ।
ਹੂੰ ਹੂੰ। ਜੀ। ਹੂੰ ਹੂੰ। ਜੀ।
ਭਗਵੰਤ ਮਾਨ ਦੀ ਕਮੇਡੀ ਸਿਰਾ ਸੀ ਕਿਸੇ ਟਾਈਮ, ਮੈਂ ਸਿਰਮੌਰ ਕਮੇਡੀਅਨ ਚੋਂ ਇੱਕ ਮੰਨਦਾ ਭਗਵੰਤ ਮਾਨ ਨੇ ਬੜੀ ਕਹਿ ਲਓ ਕਿ ਠੀਕ ਹੈ, ਕੁਝ ਕਰੈਕਟਰ ਚੱਕਣੇ ਹੁੰਦੇ ਆ, ਬਹੁਤੀ ਫੌੜ ਕਿਸਮ ਦੀ ਕਦੇ ਕਮੇਡੀ ਨਹੀਂ ਕੀਤੀ ਭਗਵੰਤ ਮਾਨ ਨੇ।
ਹੂੰ। ਜੀ। ਲੌਜੀਕਲੀ ਕਿਤੇ ਨਾ ਕਿਤੇ ਕੋਈ ਤਰਕ ਹੁੰਦਾ ਸੀ, ਕਿਤੇ ਗੱਲ ਹੁੰਦੀ ਸੀ, ਵਿਸ਼ੇ ਦੀ ਗੱਲ ਹੁੰਦੀ ਸੀ।
ਜੀ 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 ਬਿਲਕੁਲ, ਕਟਾਕਸ਼ ਹੁੰਦੇ ਸਨ ਜ਼ਿਆਦਾ, ਠੀਕ ਹੈ ਨਾ ਜੀ।
ਜੀ। ਹੂੰ। ਜੀ।
ਸੋ ਇੱਕ ਮਿਆਰ ਹੁੰਦਾ ਹੈ, ਕਈ ਕਮੇਡੀਅਨ ਇਸ ਤਰ੍ਹਾਂ ਦੇ ਹੋਏ ਨੇ ਤਾਂ ਮਤਲਬ ਕਿ ਜਿਨ੍ਹਾਂ ਦੀ ਕਮੇਡੀ ਨੂੰ ਆਪਾਂ ਲਾਈਕ ਕਰਦੇ ਹਾਂ।
ਹੂੰ। ਹੂੰ।
ਹੁਣ ਪਾਕਿਸਤਾਨ ਦੇ ਸਾਡੇ ਲੋਕ ਬਹੁਤ ਸ਼ੇਅਰ ਕਰਦੇ ਉਹਨਾਂ ਨੂੰ, ਪਰ ਦੋ ਅਰਥੇ ਇੰਨੇ ਡਾਇਲੌਗ ਹੁੰਦੇ ਕਿ ਗੱਲਾਂ ਹੀ ਛੱਡ ਦਿਓ।
ਬਿਲਕੁਲ।
ਤੇ ਹਾਂਜੀ, ਇਸੇ ਤਰ੍ਹਾਂ ਐਲਵਿਸ਼ ਯਾਦਵ ਵੀ ਇਹਨਾਂ ਦਾ ਪ੍ਰਚਾਰ ਤੰਤਰ ਦਾ ਹਿੱਸਾ ਸੀ, ਉਹ ਵੀ ਯੂਟਿਊਬਰ ਹੈ ਸ਼ਾਇਦ, ਇੱਕ ਦੋ ਹੋਰ ਨੇ, ਉਹ ਸਾਰੇ ਕਿਤੇ ਨਾ ਕਿਤੇ ਵਿਵਾਦਤ ਹੋਏ।
ਉਹ ਜਸਟ ਐਂਟਰਟੇਨਮੈਂਟ ਹੈ ਮਿੰਟੂ ਜੀ, ਉਹ 'ਚ ਕੁਝ ਵੀ ਨਿਕਲਦਾ ਨਹੀਂ। ਹੂੰ।
ਅੱਛਾ, ਚੱਲਦੇ ਸ਼ੋਅ ਦੇ ਵਿੱਚ ਇਹ ਇਹ ਜਿਹੜਾ ਯੂਥ ਆਈਕਨ ਹੈ ਉਹ ਕੀ ਕਹਿ ਰਿਹਾ ਕਿ ਆਪਦੇ ਮਾਂ ਪਿਓ ਨੂੰ ਨੰਗਿਆਂ ਵੇਖੋ, ਇੰਜੋਏ ਕਰੋ।
ਜੀ। ਹੂੰ।
ਮੈਂ ਹੁਣ ਐਦੋਂ ਗਾਂਹ ਨਹੀਂ, ਹੋ ਤਾਂ ਬਹੁਤ ਗਾਂਹ ਗਿਆ, ਮੈਂ ਐਦੋਂ ਗਾਂਹ ਨਹੀਂ ਜਾਂਦਾ।
ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਹੂੰ। ਉਹ ਬਸ ਕਈ ਵਾਰੀ ਕਹਿੰਦੇ ਹੁੰਦੇ ਕਿ ਹੂੰ।
ਮਤਲਬ ਕਿ ਕੀ ਕੀ ਇਹਨਾਂ ਤੋਂ ਸਿੱਖੋਗੇ ਬਈ? ਤੇ ਤੁਸੀਂ ਉਹਨਾਂ ਨੂੰ ਦੇ ਰਹੇ ਹੋ ਅਵਾਰਡ, ਚਲੋ ਦੇਣ ਲੱਗਿਆ ਨਾ ਪਤਾ ਹੋਊਗਾ ਪ੍ਰਚਾਰ ਤੰਤਰ ਵਾਸਤੇ, ਹੁਣ ਹੀ ਉਹਨਾਂ ਨੂੰ ਕਹੋ ਕੇਸ ਦਰਜ ਹੋ ਗਏ, ਥੂ ਥੂ ਹੋਣ ਡਈ ਹੈ, ਕੀ ਤੁਹਾਡੇ ਤੇ ਮਾਂ ਪਿਓ, ਤੁਸੀਂ ਉਦਾਂ ਪੜ੍ਹੇ ਲਿਖੇ ਹੋ ਯਾਰ।
ਜੀ। ਬਿਲਕੁਲ। ਹੂੰ।
ਮੈਂ ਕਹਿੰਦਾ ਲੱਖ ਲਾਹਨਤ ਤੇ ਇਹੋ ਜਿਹੇ ਡਿਗਰੀ ਹੋਲਡਰਾਂ ਤੇ ਯਾਰ, ਕੋਈ ਤੁਹਾਡੀ ਜ਼ਿੰਮੇਵਾਰੀ ਵੀ ਹੁੰਦੀ ਹੈ ਨਾ ਸਮਾਜ ਪ੍ਰਤੀ।
ਜੀ ਜੀ। ਹੂੰ।
ਤੁਸੀਂ ਸਰ ਇਸ ਸੀਟ ਤੇ ਬੈਠੇ ਹੋ, ਐਂਕਰ ਤੁਹਾਡਾ ਪ੍ਰੋਫੈਸ਼ਨ ਹੈ, ਸਮਾਜ ਪ੍ਰਤੀ ਤੁਹਾਡੀ ਜ਼ਿੰਮੇਵਾਰੀ ਹੈ।
ਜੀ। ਬਿਲਕੁਲ। ਜ਼ਿੰਮੇਵਾਰੀ ਹੈ, ਦੇਣਦਾਰੀ ਹੈ।
ਤੇ ਇਹ ਸਭ ਇੱਕ ਪਰਿਵਾਰ ਦੇਖ ਰਿਹਾ ਤੁਹਾਨੂੰ, ਬੱਚੇ ਦੇਖ ਰਹੇ, ਬਜ਼ੁਰਗ ਦੇਖ ਰਹੇ ਸਭ।
ਜੀ। ਬਿਲਕੁਲ।
ਤਾਂ ਮਤਲਬ ਕਿ ਵਾਹਿਆਤ ਗੱਲਾਂ ਉੱਥੇ ਹੁੰਦੀਆਂ ਸੀ ਪਹਿਲਾਂ ਹੀ, ਇਹਨੂੰ ਜਾਣਾ ਹੀ ਨਹੀਂ ਸੀ ਚਾਹੀਦਾ, ਜੇ ਗਿਆ ਤੇ ਆਹ ਕੁਛ ਨਹੀਂ ਸੀ ਕਰਨਾ ਚਾਹੀਦਾ।
ਹੂੰ। ਹੂੰ।
ਲੋਕ ਇਹਨੂੰ ਬਹੁਤ ਲਾਈਕ ਕਰਦੇ ਸੀਗੇ।
ਜੀ। ਹੁਣ ਬਿਲਕੁਲ ਉਲਟਾ ਹੋ
ਤੇ ਤੁਹਾਡੀ ਇੱਕ ਗਲਤੀ ਜਿਹੜੀ ਹੁੰਦੀ ਹੈ ਨਾ ਸਾਹਿਬ, ਤੁਸੀਂ ਮਤਲਬ ਕਿ ਸਾਲਾਂ ਬੱਧੀ ਸਮਾਂ ਲਾ ਦਿੰਦੇ ਹੋ ਆਪਣੇ ਆਪ ਨੂੰ ਨਿਖਾਰਨ 'ਚ, ਤਾਂ ਤੁਹਾਡੀ ਇੱਕ ਜਿਹੜੀ ਗਲਤੀ ਹੁੰਦੀ ਹੈ ਨਾ ਸਭ ਤੁਹਾਨੂੰ ਮਿੱਟੀ ਕਰ ਦਿੰਦੀ ਹੈ।
ਹੂੰ। ਕਰ ਦਿੰਦੀ ਕਰ ਦਿੰਦੀ ਮਿੰਟੂ ਜੀ, ਬਿਲਕੁਲ।
ਠੀਕ ਹੈ, ਦੂਜੀਆਂ ਗਲਤੀਆਂ ਮਾਫ ਹੋ ਜਾਂਦੀਆਂ ਨੇ।
ਹੂੰ।
ਫਰਜ਼ ਕਰੋ ਤੁਸੀਂ ਕਿਤੇ ਡਰਿੰਕ ਕਰਕੇ ਉੱਥੇ ਕੋਈ ਗੱਡੀ ਠੋਕਤੀ ਹੈ, ਉਹ ਵੀ ਚਲੋ ਤੁਹਾਨੂੰ ਇੱਕ ਦੋ ਦਿਨ ਲੋਕ ਕਹਿਣਗੇ ਤਾਂ ਉੱਦਾਂ, ਪਰ ਜਦੋਂ ਤੁਸੀਂ ਸਮਾਜ ਪ੍ਰਤੀ, ਬੱਚਿਆਂ ਪ੍ਰਤੀ, ਮਾਪਿਆਂ ਪ੍ਰਤੀ ਕੋਈ ਇਸ ਤਰ੍ਹਾਂ ਦੀ ਗਲਤੀ ਕਰੋਗੇ ਨਾ, ਕੋਈ ਮਾਫ ਨਹੀਂ ਕਰੇਗਾ।
ਜੀ। ਹੂੰ। ਜਿਹੜੀ ਜਿਹੜੀ ਅੱਗੇ ਟਾਈਮ ਤੱਕ ਜਾਣੀ ਆ, ਜਿਹੜੀ ਰਹਿਣੀ ਰਿਕਾਰਡਡ ਖਾਸ ਕਰਕੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਸਰ।
ਜੀ ਜੀ।